ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਦੀ ਸੱਚੀ ਤਾਕਤ ਦਾ ਕ੍ਰਿਸ਼ਮਾ, ਇੱਕ ਵੀਰ ਦੀ ਬਲੱਡ ਪ੍ਰੈਸ਼ਰ ਦੀ ਨੋਰਮ ਰਿਪੋਰਟ ਕਿਵੇਂ ਕੀਤੀ ਕਲਗੀਧਰ ਪਾਤਸ਼ਾਹ ਜੀ ਨੇ ਨਾਰਮਲ, ਇੱਕ ਸੱਚੀ ਹੱਡਬੀਤੀ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਇਹ ਜਾਣਕਾਰੀ ਸਾਰਿਆਂ ਅੱਗੇ ਪਹੁੰਚ ਜਾਵੇ। ਪਿਛਲੇ ਲੰਬੇ ਸਮੇਂ ਤੇ ਮੇਰੇ ਸਾਡੂ ਦਾ ਬਲੱਡ ਪ੍ਰੈਸ਼ਰ ਕਾਫੀ ਜ਼ਿਆਦਾ ਰਹਿਣ ਕਰਕੇ ਸਾਰਾ ਪਰਿਵਾਰ ਕਾਫੀ ਚਿੰਤਾ ਵਿੱਚ ਸੀ। ਕਾਫੀ ਇਲਾਜ ਦੇ ਬਾਵਜੂਦ ਵੀ ਬਲੱਡ ਪ੍ਰੈਸ਼ਰ ਘੱਟ ਨਹੀਂ ਸੀ ਰਿਹਾ। ਟੈਸਟਾਂ ਵਿੱਚ ਵੀ ਕੋਈ ਤਸੱਲੀ ਬਖਸ਼ ਰਿਪੋਰਟ ਨਹੀਂ ਸੀ ਆ ਰਹੀ। ਇਹ ਪਰਿਵਾਰ ਮੇਰੇ ਪਰਿਵਾਰ ਨਾਲ ਸ੍ਰੀ ਹਜ਼ੂਰ ਸਾਹਿਬ ਦਰਸ਼ਨਾਂ ਲਈ ਇੱਛੁਕ ਸੀ, ਪਰ ਬਲੱਡ ਪ੍ਰੈਸ਼ਰ ਦੇ ਡਰ ਕਰਕੇ ਰੁਕਾਵਟ ਪੈ ਰਹੀ ਸੀ, ਕਿਉਂਕਿ ਮੋਹਾਲੀ ਦੇ ਡਾਕਟਰ ਲੰਬੇ ਸਮੇਂ ਲਈ ਮਨਾਹੀ ਕਰ ਰਹੇ ਸਨ। ਮਨਜੀਤ ਸਿੰਘ ਦੇ ਬਲੱਡ ਪ੍ਰੈਸ਼ਰ ਨੂੰ ਠੀਕ ਕਰਨ ਅਤੇ ਯਾਤਰਾ ਨਿਰਵਿਘਨ ਸਮਾਪਤ ਕਰਨ ਲਈ ਅਰਦਾਸ ਕਰਕੇ ਮੈਂ ਰਿਜ਼ਰਵੇਸ਼ਨ ਕਰਵਾ ਦਿੱਤੀ। ਰਾਤ ਨੂੰ ਮਨਜੀਤ ਸਿੰਘ ਦੇ ਸਰੀਰ ਦੀ ਕੋਈ ਨਾਲੀ ਫਟਣ ਕਰਕੇ ਨੱਕ ਰਾਹੀਂ ਇੰਨਾ ਖੂਨ ਆਇਆ ਕਿ ਸਾਰਾ ਬਿਸਤਰ ਖੂਨ ਨਾਲ ਲੱਥਪੱਥ ਹੋ ਗਿਆ ਅਤੇ ਗੰਭੀਰ ਹਾਲਤ ਸਮਝਦੇ ਹੋਏ ਰਾਤ ਨੂੰ 2 ਵਜੇ PGI Chandigarh ਵਿਖੇ ਦਾਖਲ ਕਰਵਾਇਆ ਗਿਆ। ਸਵੇਰ ਜਦ ਮੈਨੂੰ ਇਸ ਬਾਰੇ ਪਤਾ ਲੱਗਾ, ਯਾਤਰਾ ਟੁੱਟਦੀ ਲੱਗੀ। ਯਾਤਰਾ ਦੀ ਸੰਪੂਰਨਤਾ ਲਈ ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ ਨਾਲ ਚੌਪਈ ਸਾਹਿਬ ਦੇ ਪਾਠ ਦੀ ਹਾਜ਼ਰੀ ਲਗਾ ਕੇ ਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਅਤੇ ਸਹੀ ਸਮੇਂ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਸ਼ਾਮ ਨੂੰ ਸੱਚਖੰਡ ਹਜ਼ੂਰ ਸਾਹਿਬ ਪਹੁੰਚ ਕੇ ਗੇਟ ਦੇ ਬਾਹਰ ਡਾਕਟਰ ਕੋਲੋਂ ਬਲੱਡ ਪ੍ਰੈਸ਼ਰ ਚੈੱਕ ਕਰਵਾਇਆ। ਰਿਪੋਰਟ 200 ਦੀ ਆਈ, ਜੋ ਕਿ ਇੱਕ ਖਤਰਨਾਕ ਹਾਲਤ ਸੀ। ਸ਼੍ਰੀ ਦਰਬਾਰ ਸਾਹਿਬ ਪੁੱਜ ਕੇ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਖਲੋ ਕੇ ਚੌਪਈ ਸਾਹਿਬ ਦੇ ਪਾਠ ਕਰਕੇ ਅਰਦਾਸ ਕੀਤੀ ਕਿ ਹੇ ਸਤਿਗੁਰ ਜੀ, ਸਰੀਰ ਨੂੰ ਰਾਜੀ ਕਰ ਦਿਓ, ਬਿਮਾਰੀ ਦੂਰ ਕਰੋ। ਡਾਕਟਰ ਵੱਲੋਂ ਤਵੀਜ਼ ਗੋਲੀ ਦਿੱਤੀ ਗਈ। ਅਰਦਾਸ ਉਪਰੰਤ ਪ੍ਰਮਾਤਮਾ ਜੀ ਦੀ ਐਸੀ ਮਿਹਰ ਹੋਈ ਕਿ ਸਵੇਰੇ ਬਲੱਡ ਪ੍ਰੈਸ਼ਰ ਚੈੱਕ ਕੀਤਾ ਗਿਆ ਤਾਂ 200 ਤੋਂ ਘੱਟ ਕੇ 160 ਰਹਿ ਗਿਆ ਤੇ 140 ਤੇ ਆ ਕੇ ਨਾਰਮਲ ਹੋ ਗਿਆ। ਇਹ ਇੱਕ ਅਚੰਭਾ ਸੀ, ਇਹ ਇੱਕ ਕ੍ਰਿਸ਼ਮਾ ਹੋ ਗਿਆ। ਖੁਸ਼ੀ ਦੀ ਲਹਿਰ ਦੌੜ ਗਈ। ਰਿਸ਼ਤੇਦਾਰਾਂ ਨੂੰ ਮੋਬਾਈਲ ਰਾਹੀਂ ਖੁਸ਼ੀ ਦੇ ਸੰਦੇਸ਼ ਭੇਜੇ ਗਏ। ਫਿਰ ਕਿਸੇ ਨੂੰ ਯਕੀਨ ਨਹੀਂ ਸੀ ਹੋ ਰਿਹਾ।
ਪਰ ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ ਅਤੇ ਉਹਨਾਂ ਦੇ ਚਰਨਾਂ ਵਿੱਚ ਕੀਤੀ ਅਰਦਾਸ ਦੀ ਤਾਕਤ ਦਾ ਕ੍ਰਿਸ਼ਮਾ, ਵਾਪਸੀ ਤੇ ਮੋਹਾਲੀ ਦੇ ਡਾਕਟਰਾਂ ਕੋਲੋਂ ਬਲੱਡ ਪ੍ਰੈਸ਼ਰ ਚੈੱਕ ਕਰਵਾਉਣ ਅਤੇ ਨਾਰਮਲ ਦੀ ਰਿਪੋਰਟ ਆਈ ਤਾਂ ਉਹਨਾਂ ਨੇ ਮੰਨ ਲਿਆ ਕਿ ਇਹ ਵਾਕਿਆ ਹੀ ਗੁਰੂ ਜੀ ਦੇ ਚਰਨਾਂ ਵਿੱਚ ਕੀਤੀ ਹੋਈ ਅਰਦਾਸ ਦਾ ਕ੍ਰਿਸ਼ਮਾ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।